ਬਟਾਲਾ ਵਿਖੇ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦ ਦੋ ਧਿਰਾਂ ਵਿਚਾਲੇ ਹੋਈ ਤਕਰਾਰ ਨੇ ਖੂਨੀ ਰੂਪ ਧਾਰ ਲਿਆ। ਮਾਮਲਾ ਪੁਰਾਣੀ ਰਾਜਨੀਤਿਕ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਦੋ ਧਿਰਾਂ ਵਿਚਾਲੇ ਹੋਈ ਇਸ ਖੂਨੀ ਝੜਪ ਵਿੱਚ ਪਹਿਲੀ ਧਿਰ ਦੇ ਦੋ ਨੌਜਵਾਨ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ, ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੋਵੇਂ ਨੌਜਵਾਨ ਆਪਣੀ ਕਾਰ ਤੇ ਜਾ ਰਹੇ ਸਨ, ਜਿਨ੍ਹਾਂ ਨੂੰ ਰੋਕ ਕੇ ਹਮਲਾ ਕੀਤਾ ਗਿਆ, ਜਿਸ ਵਿੱਚ ਇੱਕ ਨੌਜਵਾਨ ਦੀ ਬਾਂਹ ਤੇ ਗੋਲੀ ਲੱਗੀ ਹੈ ਤੇ ਦੂਜੇ ਨੌਜਵਾਨ ਤੇ ਵੀ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਗਿਆ।
ਅਜੇ ਕੁਮਾਰ ਸਾਨੂੰ ਜੋਗਿੰਦਰ।
ਅਜੇ ਕੀ ਹੋਇਆ ਕੀ ਹੈ?
ਸਰ, ਮੈਂ ਘਰੇ ਸੀ ਤੇ ਮੇਰੇ ਬ੍ਰਦਰ ਨਾਲ ਜਾਂਦੇ ਪਏ ਸੀ, ਮਤਲਬ ਕਿ ਬਾਹਰ ਨੂੰ ਮਹੱਲੇ ਨੂੰ ਆਉਂਦੇ ਪਏ ਸੀ ਪਿੱਛੋਂ ਦੀ।
ਕਲਿਆਣ ਦੇ ਮੁੰਡੇ ਨੇ ਘਰੋਂ ਬੁਲਾਇਆ, ਘਰੋਂ ਬੁਲਾਇਆ ਉਹਨੂੰ।
ਕਲਿਆਣ ਦੇ ਮੁੰਡੇ ਨਾ ਅੱਗੋਂ ਘਰੋਂ ਬੁਲਾ ਕੇ ਨਾ ਮੁੰਡਿਆਂ ਨੂੰ, ਸਾਡਿਆਂ ਨੂੰ ਬੁਲਾ ਕੇ ਤੇ ਇਹਨਾਂ ਨੇ ਨਾ ਉਹਨਾਂ ਨੇ ਬੈਂਕ ਕਲੋਨੀ ਜਾ ਕੇ ਨਾ ਮੋਟਰਸਾਈਕਲ ਖਿਲਾਰ ਕੇ ਮੇਰੇ ਬੰਦੇ ਦੇ ਸੱਟਾਂ ਮਾਰੀਆਂ ਨਜਾਇਜ਼।
ਨਸ਼ਾ ਕੀਤਾ ਦਾ ਸੀ ਉਹਨੇ।
ਉਹ ਵਿਚਾਰੇ ਜਾਣਦੇ ਸੀ, ਠੀਕ ਹੈ। ਮੇਰੇ ਭਰਾ ਦੇ ਗੋਲੀ ਵੱਜੀ ਆ, ਠੀਕ ਹੈ, ਪਰ ਇਹਨਾਂ ਨੁਕਸਾਨ ਇਹਨਾਂ ਨੂੰ ਇੰਨੀ ਗੱਲ ਵੀ ਕਹੀ, ਮੈਂ ਕਿਹਾ ਆਪਾਂ ਲੜਨਾ ਨਹੀਂ ਆ, ਆਪਾਂ ਰਾਜੀਨਾਮਾ ਕਰਨਾ ਕਿ ਆਪਾਂ ਇੱਕ ਮਹੱਲੇ ਦੇ ਆ, ਪਰ ਨਹੀਂ ਸਰ, ਇਹ ਨਹੀਂ ਮੁੜਦੇ ਪਏ।
ਦੋ ਮੁੰਡਿਆਂ ਦੇ।
ਸਾਨੂੰ ਇਨਸਾਫ ਚਾਹੀਦਾ ਵਾ।
ਗੋਲੀ ਗੋਲੀ ਕਿਹਨੇ ਚਲਾਈ?
ਮੁੰਡੇ ਦਾ ਹਜੇ ਤੱਕ ਮਲਾਇਆ ਕਰ ਲੋ ਨਸ਼ਾ।
ਗੋਲੀ ਗੋਮਸੀ ਨੇ ਚਲਾਈ ਜੀ, ਕਲਿਆਣ ਨੇ।
ਉੱਥੇ ਹੀ ਦੂਜੇ ਪਾਸੇ ਦੂਜੀ ਧਿਰ ਦੇ ਸਾਬਕਾ ਕੌਂਸਲਰ ਜਤਿੰਦਰ ਕਲਿਆਣ ਦੇ ਭਰਾ, ਜੋ ਆਪਣੇ ਪਰਿਵਾਰ ਅਤੇ ਹੋਰਨਾਂ ਸਾਥੀਆਂ ਦੇ ਨਾਲ ਪੁਲਿਸ ਸਟੇਸ਼ਨ ਪਹੁੰਚੇ ਨੇ, ਸਾਰਾ ਦੋਸ਼ ਪਹਿਲੀ ਧਿਰ ਵਾਲਿਆਂ ਦਾ ਦੱਸਦਿਆਂ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਮੰਗ ਕੀਤੀ।
ਕੀ ਨਾਮ ਜੀ?
ਮੈਂ ਜਤਿੰਦਰ ਕਲਿਆਣ ਆ ਜੀ।
ਕੀ ਮਸਲਾ ਕੀ ਹੈ?
ਲਗਾਤਾਰ 4 ਇਲੈਕਸ਼ਨ ਲੜਿਆ ਕੌਂਸਲਰ ਦੇ ਬੀਜੇਪੀ ਵੱਲੋਂ, ਜਿਹਦੇ ਕਰਕੇ ਅਕਸਰ ਮੇਰੇ ਘਰ ਦੇ ਵਿੱਚ ਮੇਰੇ ਬੱਚਿਆਂ ਤੇ ਹਮਲੇ ਇਹ ਵਿਰੋਧੀ ਧਿਰ ਜਿਹੜੀ ਆ ਉਹ ਕਰਦੀ ਆ ਰਹੀ ਆ।
ਅੱਜ ਕੀ ਹੋਇਆ?
ਅੱਜ ਮੈਂ ਕੋਰਟ ਕੰਪਲੈਕਸ 'ਚ ਗਿਆ ਦਾ ਸੀ ਜੇ, ਤੇ ਮੇਰਾ ਬੇਟਾ ਗੌਬਜੀ ਘਰ ਇਕੱਲਾ ਸੀ, ਤੇ ਇਹ ਮੇਰੇ ਘਰ ਦੇ ਥੱਲੇ ਖਲੋ ਕੇ, ਜੋ ਮੈਨੂੰ ਪਤਾ ਲੱਗਾ, ਮੇਰੇ ਘਰ ਦੇ ਥੱਲੇ ਖਲੋ ਕੇ ਬੂਹੇ ਦੇ ਵਿੱਚ ਉੱਚੀ ਉੱਚੀ ਗਾਲੀ ਗਲੋਚ ਸਾਨੂੰ ਕਰਦੇ ਪਏ ਸੀ, ਜਿਨ੍ਹਾਂ ਨੂੰ ਮੇਰਾ ਬੇਟਾ ਸਮਝਾਉਣ ਗਿਆ ਵੀ ਤੁਸੀਂ ਯਾਰ ਗਾਲਾਂ ਕਿਉਂ ਕੱਢਦੇ ਪਏ ਜੇ, ਤੇ ਇਹਨੇ ਕਹਿਣ ਤੇ ਹੀ ਮੇਰੇ ਬੇਟੇ ਨੂੰ ਇਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਹਦੇ ਸੱਟਾਂ ਲਾਤੀਆਂ, ਤੇ ਮੈਨੂੰ ਫੋਨ ਕੀਤਾ ਕਿ ਵੀ ਮੇਰੇ ਬੇਟੇ ਗੋਮਜੀ ਦੇ ਸੱਟਾਂ ਲੱਗ ਗਈਆਂ ਆ। ਮੈਂ ਕੋਰਟ ਚੋਂ ਵਾਪਸ ਆਪਣੇ ਘਰ ਵੱਲ ਨੂੰ ਆ ਰਿਹਾ ਸੀ। ਮੇਰਾ ਛੋਟਾ ਬ੍ਰਦਰ, ਚਾਚਾ ਜੀ ਦਾ ਬੇਟਾ ਹੈਪੀ ਕਲਿਆਣ, ਉਹ ਆਪਣੇ ਬੇਟਿਆਂ ਨੂੰ ਸਕੂਲੋਂ ਲੈ ਕੇ, ਬੇਟੇ ਨੂੰ ਸਕੂਲੋਂ ਲੈ ਕੇ ਵਾਪਸ ਆ ਰਿਹਾ ਸੀ। ਕੁਦਰਤੀ ਅਸੀਂ ਦੋਨੇ ਹੀ ਨੇ ਆਪਣੇ ਹਸਲੀ ਪੁਲ ਦੇ ਲਾਗੇ ਇਕੱਠੇ ਹੋ ਗਏ ਤੇ ਅਸੀਂ ਘਰ ਨੂੰ ਪੈਦਲ ਤੁਰੇ ਜਾ ਰਹੇ ਸੀ। ਖਾਲਸਾ ਸਕੂਲ ਵਾਲੀ ਗਲੀ 'ਚ ਆਏ ਆ ਤੇ ਇਹ ਪਹਿਲਾਂ ਤੋਂ ਹੀ ਸਾਡੀ ਵੇਟ ਕਰਦਾ ਪਿਆ ਸੀ, ਸਾਰਾ ਪਰਿਵਾਰ, ਸਾਰੇ ਦੋਸ਼ੀ ਜਿੰਨੇ ਆ, ਜਿਨ੍ਹਾਂ ਨੇ ਮੇਰੇ ਬੇਟੇ ਨੂੰ ਪਹਿਲਾਂ ਸੱਟਾਂ ਲਾਈਆਂ ਤੇ ਉੱਥੋਂ ਦੌੜ ਕੇ ਆ ਗਏ, ਤੇ ਬਾਅਦ 'ਚ ਇਹ ਮੇਰੀ ਵੇਟ ਕਰਨ ਡਿਆ ਪਏ। ਬਾਅਦ 'ਚ ਇਹਨਾਂ ਨੇ ਸਾਡੇ ਦੋਨਾਂ ਦੇ ਉੱਤੇ ਹਮਲਾ ਕਰ ਦਿੱਤਾ। ਪਹਿਲਾਂ ਮੇਰੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਮੈਂ ਗੱਡੀ ਤੋਂ ਬਚਿਆ, ਤੇ ਬਾਅਦ 'ਚ ਇਹ ਸਾਰਾ ਪਰਿਵਾਰ ਜਾਣੀ ਕਿ ਮੇਰੇ ਤੇ ਦਾਤਰ ਲੈ ਕੇ।
ਤੁਹਾਡੇ ਵੱਲੋਂ ਕਿੰਨੇ ਲੋਕ ਜ਼ਖਮੀ ਹੋਏ?
ਅਸੀਂ ਦੋਨੇ ਬ੍ਰਦਰਸ ਨੂੰ ਸੱਟਾਂ ਲਾ ਦਿੱਤੀਆਂ ਜੀ ਇਹਨਾਂ ਨੇ।
ਉਹ ਦੂਸਰੇ ਪਾਸੇ ਕਿੰਨੇ ਹੋਏ?
ਕੋਈ ਵੀ ਨਹੀਂ ਹੋਇਆ ਜੀ, ਤੁਸੀਂ ਸੀਸੀ ਫੁਟੇਜ ਜਿਹੜੀ ਆ ਉਹ ਵੇਖ ਸਕਦੇ ਜੇ।
ਜਿਹੜਾ ਕਿਹਾ ਜਾ ਰਿਹਾ ਕਿ ਗੋਲੀ ਵੀ ਚੱਲੀ ਕਿਤੇ?
ਹਾਂਜੀ। ਗੋਲੀ ਇਹਨਾਂ ਨੇ, ਜੋ ਮੈਨੂੰ ਪਤਾ ਲੱਗਾ ਆ ਕਿ ਇਹ ਜਿਹੜਾ ਹਰਸ਼ ਆ, ਇਹ ਅੱਗੇ ਵੀ ਇਹਨੇ ਗੁਰਦਾਸਪੁਰ ਰੋਡ ਦੇ ਉੱਤੇ ਜਿਹੜਾ ਇੱਕ ਪੁਲਿਸ ਮੁਲਾਜ਼ਮ ਦੇ ਘਰ ਹਮਲਾ ਹੋਇਆ ਸੀ, ਉਹਦੇ ਨਾਲ ਮਿਲ ਕੇ ਇਹਨੇ ਗੋਲੀਆਂ ਚਲਾਈਆਂ ਵਾ ਤੇ ਇਹ ਪਰਚੇ ਦੇ ਵਿੱਚ ਸ਼ਾਇਦ ਇਨਵੋਲਵ ਹੈਗਾ ਆ, ਕਿਉਂਕਿ ਇਹਦੇ ਘਰ ਪੁਲਿਸ ਰੇਡ ਵਾਰ-ਵਾਰ ਹੁੰਦੀ ਰਹੀ ਆ।
ਇਸ ਸੰਬੰਧੀ ਥਾਣਾ ਇੰਚਾਰਜ ਖੁਸ਼ਬੂ ਸ਼ਰਮਾ ਨੇ ਦੱਸਿਆ ਕਿ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਜੋ ਵੀ ਦੋਸ਼ੀ ਪਾਇਆ ਗਿਆ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਇੱਕ ਹੀ ਮਹੱਲੇ ਨੂੰ ਬਿਲੋਂਗ ਕਰਦੇ ਆ, ਨਹਿਰੂ ਗੇਟ ਤੋਂ। ਇਹਨਾਂ ਦੇ ਪਹਿਲਾਂ ਵੀ FIRs ਵਗੈਰਾ ਚੱਲਦੀ ਰਹੀ ਹੈ। ਪਹਿਲਾਂ ਤੋਂ ਲਾਗ ਡਾਟ ਹੋਣ ਕਰਕੇ, ਕੋਈ ਨਾ ਕੋਈ ਕਮੈਂਟਬਾਜ਼ੀ ਹੋਣ ਕਰਕੇ ਤੇ ਇਹ ਇਹਨਾਂ ਨੇ ਰੋਸ਼ 'ਚ ਆ ਕੇ ਅੱਜ ਵੀ ਜਿੱਦਾਂ ਲੜਾਈ ਕੀਤੀ ਆਪਣੇ ਮਹੱਲੇ 'ਚ। ਉਸ ਤੋਂ ਬਾਅਦ ਦੋਵੇਂ ਜਾਣੇ ਇੱਥੇ ਕੰਪਲੇਂਟ ਦੇਣ ਆ ਗਏ ਸੀਗੇ ਥਾਣੇ ਤੇ ਉਸ ਅਕੋਰਡਿੰਗ ਮੈਂ ਇੱਕ ਦੀ ਪਾਰਟੀ ਦੀ ਆਪਾਂ ਬਿਆਨ ਲੈ ਰਹੇ ਹਾਂ ਤੇ ਕੁਝ ਜਿਹੜੇ ਹਸਪੀਟਲਾਈਜ਼ਡ ਹੋ ਰਹੇ, ਮੈਂ ਉੱਥੇ ਚੈੱਕ ਕਰਨ ਜਾ ਰਹੀ ਹਾਂ ਤੇ ਡਿਊਟੀ ਆਫੀਸਰ ਬਿਆਨ ਲੈਣ ਤੋਂ ਬਾਅਦ ਨਾਲ ਦੇ ਨਾਲ ਹੀ ਆਪਾਂ ਫਿਰ ਇਨਵੈਸਟੀਗੇਸ਼ਨ ਸਟਾਰਟ ਕਰ ਲਾਂਗੇ, ਸੀਸੀਟੀਵੀ ਦੇ ਨਾਲ ਕਿੱਥੇ ਕਿੱਥੇ ਲੜੇ, ਕੀ ਗੱਲਬਾਤ ਹੋਈ ਹੈ।
ਗੋਲੀ ਵੀ ਚੱਲੀ?
ਨਹੀਂ, ਗੋਲੀ ਚੱਲਣ ਦਾ ਐਗਜ਼ੈਕਟ ਅਜੇ ਤੱਕ ਤੇ ਕਿਸੇ ਨੇ ਵੀ ਨਹੀਂ ਦੱਸਿਆ ਇੱਦਾਂ ਦੀ ਕੋਈ ਗੱਲਬਾਤ। ਬਾਕੀ ਆਪਾਂ ਇੰਜਰੀਜ਼ ਚੈੱਕ ਕਰ ਲੈਣੇ ਕਿ ਕੋਈ ਇੱਦਾਂ ਦੀ ਕੋਈ ਗੱਲਬਾਤ ਹੈਗੀ ਹੈ ਕਿ ਨਹੀਂ।
ਕੋਈ ਫਸਟ ਇਨਫੋਰਮੇਸ਼ਨ ਆਈ ਕਿ ਕਿੰਨੇ ਲੋਕ ਇੰਜਰਡ ਹੋਏ ਨੇ?
ਇੰਜਰੀ ਐਸ ਸੱਚ ਤੇ ਇੱਕ ਪਾਰਟੀਆਂ ਤੋਂ, ਜਿੱਦਾਂ ਜਤਿੰਦਰ ਕਲਿਆਣ ਤੇ ਇਹਨਾਂ ਦੇ ਨਾਲ ਇੱਕ ਦੋ ਜਣੇ ਇਹ ਤੇ ਦੂਸਰੀ ਚੋਂ ਵੀ ਦੋ ਜਣੇ ਕਹਿ ਰਹੇ।
ਟੋਟਲ ਚਾਰ ਹੋ ਗਏ?
ਚਾਰ ਲੋਕ ਕਹਿ ਰਹੇ।
ਤੁਸੀਂ ਜਾ ਰਹੇ ਹੋ ਮੌਕੇ ਤੇ?
ਮੈਂ ਮੌਕਾ ਦੇਖ ਕੇ ਨਾਲ ਹੀ ਸਿਵਲ ਹਸਪੀਟਲ ਜਿਹੜੇ ਇੰਜਰਡ ਵਨਸ ਹੈ ਉਹਨਾਂ ਨੂੰ ਚੈੱਕ ਕਰ।
ਜਿਨ੍ਹਾਂ ਨੇ ਥਾਣੇ ਦੇ ਅੰਦਰ ਹੱਲਾ ਗੁੱਲਾ ਕੀਤਾ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਈ?
ਹਾਂਜੀ, ਬਿਲਕੁਲ ਹੈ।
Thank you.